ਸਵਾਗਤ ਆ ਤੁਹਾਡਾ ਆਪਣੇ ਚੈਨਲ Panjaab-Pro-Tv ਤੇ। ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਪਹਿਲਣ ਝੋਟੀ ਲੈ ਕੇ ਆਏ ਆਂਗੇ। ਬਾਈ ਨੇ ਸੇਲ ਕੀਤੀ ਵੀ ਹੈਗੀ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਨੇੜਲੇ ਪਿੰਡ ਬੱਲੋ ਬਦਿਆਲਾ, ਮੰਡੀ ਕਲਾਂ। ਤੇ ਬਾਕੀ ਬਾਈ ਨੇ ਜਿਹੜੀ ਡਿਮਾਂਡ ਕੀਤੀ ਹੈਗੀ 1,50,000 ਦੀ। ਬਾਈ ਕਹਿੰਦਾ ਕੋਈ ਗੱਲ ਨਹੀਂ, ਮੌਕੇ ਤੇ ਜਿਹੜਾ ਮਾਣ ਤਾਣ ਵੀ ਹੋ ਜਾਊਗਾ। ਬਾਈ ਨੇ ਜਿਹੜੀ ਝੋਟੀ ਹੱਥੀਂ ਪਾਲੀ ਵੀ ਹੈਗੀ ਬਚਪਨ ਤੋਂ ਲੈ ਕੇ। ਤੇ ਜੇ ਆਪਾਂ ਇਹਦੇ ਮਾਂ ਦੇ ਦੁੱਧ ਦੀ ਰਿਕਾਰਡ ਦੀ ਕਰੀਏ ਗੱਲ ਵੀ ਕਿੰਨਾ ਸੀ, ਤਾਂ ਇਹਦਾ ਬਾਈ ਦੇ ਦੱਸਣ ਦੇ ਅਨੁਸਾਰ 16-17 ਲੀਟਰ ਜਿਹੜਾ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਸੀ। ਤੇ ਬਾਕੀ ਨੰਬਰ ਜਿਹੜਾ ਉੱਪਰ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਵੇ ਬਾਈ, ਤੇ ਬਾਈ ਨਾਲ ਜਿਹੜਾ ਫੋਨ ਲਾ ਕੇ ਗੱਲਬਾਤ ਵੀ ਕਰ ਸਕਦੇ ਹੋਗੇ। ਬਾਕੀ ਥਣ ਲੇਵੇ ਵੀ ਪੂਰੀ ਸਾਫ਼ ਆ ਬਾਈ, ਆ ਦੇਖ ਸਕਦੇ ਹੋ ਨਾ, ਥਣ ਲੇਵੇ ਦੀ ਪੂਰੀ ਸਾਫ਼ ਆ ਗਈ। ਕੱਦ ਕਾਠ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋਗੇ। ਤੇ ਨੰਬਰ ਜਿਹੜਾ ਅਵਤਾਰ ਦਾ ਉੱਪਰ ਚੱਲ ਰਿਹਾ ਬਾਈ। ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।